ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Home News ਤੇ ਮੈਂ ਤੁਹਾਡੇ ਨਾਲ ਜਸਪ੍ਰੀਤ ਕੌਰ। sidhumoosewala ਇੱਕ ਇਹੋ ਜਿਹਾ ਲੈਜੈਂਡ ਰਿਹਾ ਹੈ ਕਿ ਜਿਹੜਾ ਜਾਣ ਤੋਂ ਬਾਅਦ ਵੀ ਸਭ ਦੇ ਲੱਖਾਂ ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰ ਰਿਹਾ ਹੈ। ਸੋ ਪਿਛਲੇ ਦਿਨੀ ਇੱਕ ਖੁਸ਼ਖਬਰੀ ਆਂਦੀ ਹੈ ਕਿ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਜਿਹੜੇ ਇੱਕ ਛੋਟੇ ਨਵਜਾਤ ਬੱਚੇ ਨੂੰ ਜਨਮ ਦਿੰਦੇ ਨੇ। ਸੋ ਉਸੇ ਰਿਲੇਟਡ ਅਸੀਂ ਅੱਜ ਨੌਜਵਾਨ ਪੀੜ੍ਹੀ ਨਾਲ ਗੱਲਬਾਤ ਕਰਾਂਗੇ ਕਿ ਉਹ ਸ਼ੁ- ਸ਼ੁਭਨੀ ਸ਼ੁਭਦੀਪ ਦੇ ਕਿੰਨੇ ਕੁ ਵਧੀਆ ਫੈਨ ਨੇ ਤੇ ਉਹ ਕੀ ਚਾਹੁੰਦੇ ਨੇ ਕਿ ਅਗਲਾ ਜਿਹੜਾ ਨਵਾਂ ਜਵਾਕ ਆਇਆ ਹੈ ਉਹਦਾ ਨਾਮ ਕੀ ਉਹ ਸੁਜੈਸਟ ਕਰਦੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਹੈ?
ਬੋਲ। ਸਤਿ ਸ਼੍ਰੀ ਅਕਾਲ ਜੀ। ਇੰਦਰਜੀਤ ਸਿੰਘ ਜੀ।
ਅੱਛਾ, ਗਾਣੇ ਕਿਹਦੇ ਸੁਣਨੇ ਪਸੰਦ ਕਰਦੇ ਹੋ?
sidhumoosewala.
ਅੱਛਾ, ਸਿੱਧੂ ਮੂਸੇਵਾਲਾ ਦਾ ਕਿਹੜਾ ਗਾਣਾ ਸਭ ਤੋਂ ਜ਼ਿਆਦਾ ਪਸੰਦ ਆ?
ਉਹਨੇ ਇੱਕ ਗਾਣਾ ਲਿਖਿਆ ਸੀਗਾ ਜਿਹੜਾ ਗਾਇਆ ਤਾਂ ਨਿੱਜੇ ਨੇ ਸੀਗਾ, ਜਿਹਨੇ ਦੇੜਨੀ ਹਿੱਕਾ ਉਹ ਲਾਇਸੈਂਸ ਨਹੀਂ ਲੈਂਦੇ। ਉਹਦਾ ਉਹ ਲਿਖਿਆ ਹੋਇਆ ਗਾਣਾ ਵਾ, ਪਰ ਗਾਇਆ ਨਿੱਜੇ ਨੇ ਸੀਗਾ।
ਅ, ਪਸੰਦ ਕਿਉਂ ਸੀ ਸਿੱਧੂ ਮੂਸੇਵਾਲਾ?
sidhumoosewala ਜੋ ਮਤਲਬ ਕਿ ਲਿਖਦਾ ਸੀਗਾ ਜਾਂ ਗਾਉਂਦਾ ਸੀਗਾ, ਉਹ ਇੱਕ ਕਿਸਮ ਦੀ ਰਿਐਲਿਟੀ ਹੈ ਜੋ ਆਪਣੇ ਹੋ ਰਹੀ ਹੈ। ਹੁਣ ਆਪਾਂ ਦੇਖੀਏ ਜੋ ਵੀ ਉਹਨੇ ਗਾਇਆ ਵਾ ਉਹ ਹੋਇਆ ਫਿਊਚਰ 'ਚ, ਇਨ ਫਿਊਚਰ 'ਚ ਹੋਇਆ ਵੀ ਹੈ। ਨਾਲੇ ਕੁਛ ਨਸ਼ੇ ਬਾਰੇ ਜਾਂ ਇੱਦਾਂ ਉਹ ਭੜਕਾਊ ਇੱਦਾਂ ਚੀਜ਼ਾਂ ਤੋਂ ਦੂਰ ਹੀ ਸੀਗਾ, ਕਿਉਂਕਿ ਸਿੰਪਲ ਜਿਹਾ ਬੰਦਾ ਸੀਗਾ। ਤੁਹਾਨੂੰ ਵੀ ਪਤਾ ਵਾ, ਸਾਰੇ ਪਿਆਰ ਕਰਦੇ ਆ।
ਨਿੱਕਾ ਸ਼- ਸ਼ੁਭਦੀਪ ਕਹਿ ਰਿਹਾ ਵੀ ਆਇਆ ਹੈ, ਉਹਦਾ ਨਾਮ ਤੁਹਾਡੇ ਵੱਲੋਂ ਕੀ ਹੋਣਾ ਚਾਹੀਦਾ, ਸੁਜੈਸਟ ਕਰੋ।
ਮੇਰੇ ਵੱਲੋਂ ਤਾਂ ਸੇਮ ਹੀ ਰੱਖੋ, ਕਿਉਂਕਿ ਦੂਜਾ ਰੂਪ ਆਪਾਂ ਕਹਿ ਸਕਦੇ ਹਾਂ, ਕਿਉਂਕਿ ਸਿੱਧੂ ਮੂਸੇਵਾਲੇ ਦਾ ਪੁਨਰ ਜਨਮ ਜਨਮ ਵੀ ਕਹਿ ਸਕਦੇ ਹਾਂ। ਅਤੇ ਮੇਰੇ ਵੱਲੋਂ ਤਾਂ ਸੇਮ ਹੀ ਨਾਮ ਰੱਖੋ, ਸ਼ੁਭਦੀਪ ਸਿੱਧੂ ਮੂਸੇਵਾਲਾ ਹੀ ਵਧੀਆ ਲੱਗੂਗਾ।
ਸਾਰੇ ਗਾਣੇ ਵੈਸੇ ਬਹੁਤ ਵਧੀਆ ਸੀਗਾ। ਲਾਸਟ ਜਿਹੜਾ ਗਾਣਾ ਨਿਕਲਿਆ ਦੋ ਸੌ ਪਚਾਨਵੇਂ, ਬਹੁਤ ਵਧੀਆ ਲੱਗਿਆ ਉਹ ਵੀ ਗਾਣਾ। ਤੇ ਵੈਸੇ ਸਾਰੇ ਪਸੰਦ ਹੈ ਗਾਣੇ ਉਹਨਾਂ ਦੇ।
ਸਿੱਧੂ ਮੂਸੇਵਾਲੇ ਦੇ ਘਰ ਛੋਟਾ ਬੇਬੀ ਆਇਆ ਹੈ, ਤੁਹਾਡੇ ਹਿਸਾਬ ਨਾਲ ਉਹਦਾ ਨਾਮ ਕੀ ਹੋਣਾ ਚਾਹੀਦਾ?
ਤੇ ਹਾਂਜੀ ਉਹਨਾਂ ਦਾ ਨਾਮ ਸਿੱਧੂ ਹੀ ਹੋਣਾ ਚਾਹੀਦਾ ਹੈ। ਹਾਂਜੀ, ਤਾਂ ਕਿ ਸਿੱਧੂ ਮੂਸੇਵਾਲੇ ਨੂੰ ਵੀ ਯਾਦ ਕਰੇ ਉਹ ਲੋਕੀ।
ਮੇਰੇ ਅਕੋਰਡਿੰਗ ਤਾਂ ਸੇਮ ਹੀ ਰੱਖਣਾ ਚਾਹੀਦਾ, ਕਿਉਂਕਿ ਉਹਨਾਂ ਦੇ ਲਈ ਉਹੀ ਉਹਨਾਂ ਦਾ ਬੇਟਾ ਆ, ਐਜ਼ ਅ ਬਲੈਸਿੰਗ ਉਹਨਾਂ ਲਈ ਵਾਪਸ ਆਇਆ, ਸੋ ਨੇਮ ਤਾਂ ਸੇਮ ਹੀ ਹੋਣਾ ਚਾਹੀਦਾ, it should be same.
ਅ, ਤੁਹਾਨੂੰ ਕੀ ਲੱਗਦਾ ਭਾਜੀ?
ਮੈਨੂੰ ਵੀ ਇਹੀ ਲੱਗਦਾ ਕਿ ਸੇਮ ਉਹੀ ਨਾਮ ਹੋਣਾ ਚਾਹੀਦਾ ਜਿਹੜਾ ਹੈਗਾ।